ਜਦੋਂ Yograj Singh ਦੀ ਗੱਲ ਆਉਂਦੀ ਨਾ, ਉਹ ਪੰਜਾਬੀ ਇੰਡਸਟਰੀ ਬਾਰੇ ਗੱਲ ਕਰਦੇ ਆ, ਫਿਲਮਾਂ ਬਾਰੇ ਹੋਰ ਗੱਲ ਕਰਦੇ ਆ, ਸਪੋਰਟਸ ਬਾਰੇ ਗੱਲ ਕਰਦੇ ਆ, ਪਰ ਨਾ ਅਸੀਂ ਪੰਜਾਬੀ ਜਾਂ ਪੰਜਾਬ 'ਚ ਰਹਿਣ ਦੇ ਬਾਵਜੂਦ ਉਹਨਾਂ ਕੋਲੋਂ ਪੰਜਾਬ ਦੀ ਕਿਤੇ ਗੱਲ ਨਹੀਂ ਸੁਣੀ।
ਉਹਨਾਂ ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣਾ ਦੇਸ਼ ਪੰਜਾਬ ਛੱਡ ਕੇ ਇੱਥੋਂ ਜਾ ਕੇ ਗੋਰਿਆਂ ਦੀਆਂ ਗੁਲਾਮੀਆਂ ਕਰਦੇ ਹੋ, ਟੈਕਸੀਆਂ ਚਲਾਉਂਦੇ ਹੋ, ਉਹਨਾਂ ਦੀਆਂ ਨੌਕਰੀਆਂ ਕਰਦੇ ਹੋ ਤੇ ਤਲੂਏ ਚੱਟਦੇ ਹੋ। ਪੰਜਾਬੀ ਤੁਸੀਂ ਜ਼ਿਆਦਾ ਕਿ ਪੰਜਾਬੀ ਮੈਂ ਜ਼ਿਆਦਾ? ਜਿਹੜੇ ਐਨ ਆਰ ਆਈ ਉੱਥੇ ਬੈਠ ਕੇ ਝੰਡਾ ਲੈ ਕੇ ਖਾਲਿਸਤਾਨ ਦਾ ਨਾਅਰੇ ਮਾਰਦੇ ਨੇ, ਜਿਹੜੇ ਪੰਜਾਬ ਨੂੰ ਬਰਬਾਦ ਕਰਕੇ ਚਲੇ ਗਏ, ਸਾਡੇ ਵੱਡ ਵਡੇਰੇ, ਮੰਤਰੀ, ਸੀ ਐਮ, ਦੁਨੀਆ ਵਾਲੇ, ਉਹਨਾਂ ਦੀ ਹਿੱਕ ਤੇ ਲੱਤ ਰੱਖ ਕੇ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਨੂੰ ਇਹ ਗੱਲ ਕਹਿੰਦਾ ਹੈ ਕਿ ਤੂੰ ਵਿਕਾਊ ਹੈ, ਦੱਸ ਕਿਹੜੀ ਤਲਵਾਰ ਤੇਰੇ ਸੀਸ ਤੇ ਚੱਲੀ ਹੋਈ ਹੈ, ਉਹਨੂੰ ਇਹ ਪੁੱਛਿਆ ਜਾਂਦਾ ਕਿ ਤੁਸੀਂ ਪੰਜਾਬ ਵਾਸਤੇ ਨਹੀਂ ਬੋਲਦੇ। ਜਹਾਜ਼ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜੀ ਆਪ ਇੰਗਲਿਸ਼ ਮੇਂ ਬਾਤ ਕਰ ਸਕਤੇ ਹੈਂ ਜਾਂ ਹਿੰਦੀ ਮੇਂ, ਤੇ ਉਹ ਖੜਾ ਹੋ ਕੇ ਏਅਰਕ੍ਰਾਫਟ ਦੇ ਵਿੱਚ ਕਹਿੰਦਾ ਹੈ ਕਿ ਮੈਂ ਪੰਜਾਬੀ 'ਚ ਗੱਲ ਕਰਨਾ, ਪਾਣੀ ਦਾ ਗਲਾਸ ਲਿਆ ਕੁੜੀਏ, ਮੈਂ ਪੀਣਾ ਹੈ। ਤੇ ਸਾਰੇ ਬੰਦੇ ਚੁੱਪ ਕਰਕੇ ਬੈਠੇ ਆ। ਉਹ ਲੋਕ ਮੈਨੂੰ ਕਹਿੰਦੇ ਮੈਂ ਪੰਜਾਬ ਪੰਜਾਬ ਦੀ ਗੱਲ ਨਹੀਂ ਕਰਦਾ। ਵੀ ਗੁਲਾਮ ਪ੍ਰਸਤ ਲੋਕਾਂ ਨੂੰ ਤੁਸੀਂ ਜਿਹੜੀ ਕੁਰਸੀ ਦਿੱਤੀ ਹੈ, ਤੁਹਾਡੇ ਨਾਲ ਹੁੰਦਾ ਦੇਖੋ ਕੀ। ਕਿਹਨੇ ਕਿਹਾ ਸੀ?
ਹੂੰ।
ਮੈਂ ਕਿਹਾ ਸੀ। ਧਰਤੀ ਮਾਂ ਪੰਜਾਬ ਦੀ ਤੁਸੀਂ ਇਹ ਪੋਲੀਟੀਸ਼ੀਅਨਾਂ ਦੇ ਸਾਹਮਣੇ ਵੋਟਾਂ ਪਾ ਕੇ ਇਹਨਾਂ ਦੇ ਪੈਰਾਂ ਦੇ ਵਿੱਚ ਪੰਜਾਬ ਦੀ ਮਾਂ ਦੀ ਧਰਤੀ ਦੀ ਚੁੰਨੀ ਪਾੜ ਕੇ ਰੱਖਤੀ। ਤੁਸੀਂ ਪੰਜਾਬੀ ਹੋ? ਤੁਸੀਂ ਉਹੀ ਪੰਜਾਬੀ ਹੋ ਜਿਹੜੇ ਵੋਟਾਂ ਪਾ ਕੇ ਇਹ ਸਰਕਾਰਾਂ ਨੂੰ ਬਣਾਉਂਦੇ ਹੋ। ਦੇਖਿਆ ਸਵਾਦ ਸਰਕਾਰ ਦਾ? ਦੇਖਿਆ ਸਵਾਦ ਬਾਦਲਾਂ ਦਾ? ਦੇਖਿਆ ਸਵਾਦ ਕਾਂਗਰਸ ਦਾ? ਤੁਸੀਂ ਉਹ ਪੰਜਾਬੀ ਹੋ ਜਿਨ੍ਹਾਂ ਨੇ ਆਪ ਹਰਿਮੰਦਰ ਸਾਹਿਬ ਦੇ ਅਟੈਕ ਕਰਵਾਇਆ।
ਜਦੋਂ Yograj Singh ਦੀ ਗੱਲ ਆਉਂਦੀ ਨਾ, ਉਹ ਪੰਜਾਬੀ ਇੰਡਸਟਰੀ ਬਾਰੇ ਗੱਲ ਕਰਦੇ ਆ, ਫਿਲਮਾਂ ਬਾਰੇ ਹੋਰ ਗੱਲ ਕਰਦੇ ਆ, ਸਪੋਰਟਸ ਬਾਰੇ ਗੱਲ ਕਰਦੇ ਆ, ਪਰ ਨਾ ਅਸੀਂ ਪੰਜਾਬੀ ਜਾਂ ਪੰਜਾਬ 'ਚ ਰਹਿਣ ਦੇ ਬਾਵਜੂਦ ਉਹਨਾਂ ਕੋਲੋਂ ਪੰਜਾਬ ਦੀ ਕਿਤੇ ਗੱਲ ਨਹੀਂ ਸੁਣੀ ਕਿ ਉਹ ਪੰਜਾਬ ਬਾਰੇ ਕੀ ਸੋਚਦੇ ਨੇ, ਪੰਜਾਬ ਨਾਲ ਉਹਨਾਂ ਨੂੰ ਕਿੰਨੀ ਕੁ ਮੁਹੱਬਤ ਹੈ। ਉਹ ਦੇਸ਼ ਦੀ ਗੱਲ ਤਾਂ ਕਰਦੇ ਹੀ ਕਰਦੇ ਨੇ, ਹਾਲਾਂਕਿ ਪੰਜਾਬ ਭਾਰਤ ਦਾ ਹਿੱਸਾ ਹੈ, ਪਰ ਕਹਿੰਦੇ ਜਿਹੜਾ ਪੰਜਾਬੀ ਹੁੰਦਾ ਉਹਨੂੰ ਪੰਜਾਬ ਨਾਲ ਜ਼ਿਆਦਾ ਮੁਹੱਬਤ ਹੁੰਦੀ, ਪਰ ਅਸੀਂ Yograj Singh ਨੂੰ ਕਦੇ ਸੁਣਿਆ ਨਹੀਂ।
ਕਮਾਲ ਹੈ, ਜਿਹੜਾ ਬੰਦਾ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਦਰਬਾਰ ਦੇ ਵਿੱਚ ਖੜਾ ਹੋ ਕੇ ਛਾਤੀ ਠੋਕ ਕੇ ਪ੍ਰਾਈਮ ਮਿਨਿਸਟਰ ਨੂੰ ਇਹ ਕਹਿ ਰਿਹਾ ਕਿ ਜੇ ਤੇਰੀ ਛਪੰਜਾ ਇੰਚ ਦੀ ਛਾਤੀ ਹੈ ਤੇ ਫਿਰ ਆਪ ਦੋ ਹੱਥ ਕਰ ਲਈਏ, ਛੱਡ ਪਰੇ, ਕਿਉਂ ਲਈ ਫਿਰਦਾ ਹੈ ਗਨਮੈਨ ਗੁਨਮੈਨ ਜਿਹੜੇ ਲਈ ਫਿਰਦਾ ਹੈ।
ਹੂੰ। ਹੂੰ। ਤਿੰਨ ਬਿੱਲ। ਅੱਛਾ, ਹਾਂ।
ਇਹ Yograj Singh ਨੇ ਕਿਹਾ ਸੀ, ਯਾਦ?
ਹਾਂ। ਹਾਂ।
ਇਹਨਾਂ ਪੰਜਾਬੀਆਂ ਨੂੰ ਪੁੱਛੋ ਤੁਸੀਂ ਕਿਹਾ। ਇੱਕ ਸਾਲ ਉਹਨੇ ਲਾਇਆ, ਉਸ ਤੋਂ ਚਾਰ ਮਹੀਨੇ ਪਹਿਲਾਂ ਪੰਜਾਬ 'ਚ ਇੱਕ ਗਲੀ ਦੇ ਵਿੱਚ ਜਾ ਕੇ ਗੱਲ ਕੀਤੀ ਵੀ ਗੁਲਾਮ ਪ੍ਰਸਤ ਲੋਕਾਂ ਨੂੰ ਤੁਸੀਂ ਜਿਹੜੀ ਕੁਰਸੀ ਦਿੱਤੀ ਹੈ, ਤੁਹਾਡੇ ਨਾਲ ਹੁੰਦਾ ਦੇਖੋ ਕੀ। ਕਿਹਨੇ ਕਿਹਾ ਸੀ?
ਹੂੰ।
ਮੈਂ ਕਿਹਾ ਸੀ। ਜਦ ਹਿੰਦੂ ਸਿੱਖ ਦੀ ਗੱਲ ਚੱਲੀ, ਬੜਾ ਰੌਲਾ ਪਾਇਆ ਇਹਨਾਂ ਨੇ, ਅਹਿਮਦ ਸ਼ਾਹ ਅਬਦਾਲੀ ਦੇ ਬਾਜ਼ਾਰ ਦੀਆਂ ਤੇ ਗਜਨਵੀ ਦੇ ਬਾਜ਼ਾਰ ਦੀਆਂ, ਤਾਂ ਕੁੜੀਆਂ ਮੇਰੀਆਂ ਤਾਂ ਨਹੀਂ ਚੱਕੀਆਂ ਗਈਆਂ, ਹਿੰਦੁਸਤਾਨ ਦੀਆਂ ਚੱਕੀਆਂ ਗਈਆਂ ਧੀਆਂ ਭੈਣਾਂ ਉੱਥੇ ਵਿਕੀਆਂ।
ਹੂੰ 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 ਹੂੰ
ਉਹ ਸੱਚ ਕਿਹਨੇ ਬੋਲਿਆ? ਅੱਜ ਬੰਤਾ ਸਿੰਘ ਓਪਨਲੀ ਬੋਲਦਾ, ਸਾਰੀ ਦੁਨੀਆ ਬੋਲਦੀ ਹੈ, ਹਿਸਟਰੀ ਜਾਣਦੀ। ਜਿਹੜਾ ਬੰਦਾ ਪੰਜਾਬ ਨੂੰ ਛੱਡ ਗਿਆ, ਅਜੇ ਤੱਕ ਨਹੀਂ ਗਿਆ ਬਾਹਰ, ਸੈਟਲ ਨਹੀਂ ਹੋਇਆ, ਜਿਹਨੂੰ ਅਰਬਾਂ ਖਰਬਾਂ ਰੁਪਈਆ ਮਿਲਦਾ ਸੀ, ਜਿਸ ਬੰਦੇ ਨੂੰ ਪਾਰਟੀਆਂ, ਸੈਂਟਰ ਵਾਲੇ ਲੋਕ, ਏਜੰਸੀਆਂ ਦਸ ਦਸ ਹਜ਼ਾਰ ਕਰੋੜ ਰੁਪਈਆ ਦੇਣ ਨੂੰ ਤਿਆਰ ਸੀ, ਹੈ ਜੀ, ਚੰਡੀਗੜ੍ਹ 'ਚ ਕੋਠੀਆਂ ਦੇਣ ਨੂੰ ਤਿਆਰ ਸੀ, ਜ਼ਮੀਨਾਂ ਦੇਣ ਨੂੰ ਤਿਆਰ ਸੀ, ਉਹ ਬੰਦੇ ਨੇ ਮਾਰ ਕੇ ਲੱਤ ਠੋਕਰ ਮਾਰੀ ਤੇ ਉਹਨਾਂ ਨੂੰ ਇਹ ਕਿਹਾ ਅੱਖ ਚੱਕ ਪਾ ਕੇ ਕਿ ਦੁਨੀਆ ਦੀ ਕੋਈ ਤਾਕਤ Yograj Singh ਨੂੰ ਖਰੀਦ ਸਕਦੀ।
ਹੂੰ।
ਉਹ ਲੋਕ ਮੈਨੂੰ ਕਹਿੰਦੇ ਨੇ ਮੈਂ ਪੰਜਾਬ ਬਾਰੇ ਗੱਲ ਨਹੀਂ ਕਰਦਾ। ਜਿਸ ਬੰਦੇ ਨੇ ਪੰਜਾਬੀ ਫਿਲਮਾਂ ਦੇ ਵਿੱਚ ਸਿਰਫ ਕੰਮ ਕਰਨ ਵਾਸਤੇ ਹਿੰਦੀ ਫਿਲਮਾਂ ਠੁਕਰਾਤੀਆਂ, ਸਾਊਥ ਦੀਆਂ ਫਿਲਮਾਂ ਠੁਕਰਾਤੀਆਂ, ਹਾਲੀਵੁੱਡ ਦੀਆਂ ਫਿਲਮਾਂ ਠੁਕਰਾਤੀਆਂ ਕਿ ਮੈਂ ਪੰਜਾਬੀ ਨੂੰ ਅੱਗੇ ਲਿਆਉਣੀ ਆ, ਉਹ ਮੈਨੂੰ ਕਹਿੰਦੇ ਨੇ ਮੈਂ ਪੰਜਾਬ ਦੀ ਗੱਲ ਨਹੀਂ ਕਰਦਾ। ਉਹਨਾਂ ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣਾ ਦੇਸ਼ ਪੰਜਾਬ ਛੱਡ ਕੇ ਇੱਥੋਂ ਜਾ ਕੇ ਗੋਰਿਆਂ ਦੀਆਂ ਗੁਲਾਮੀਆਂ ਕਰਦੇ ਹੋ, ਟੈਕਸੀਆਂ ਚਲਾਉਂਦੇ ਹੋ, ਉਹਨਾਂ ਦੀਆਂ ਨੌਕਰੀਆਂ ਕਰਦੇ ਹੋ ਤੇ ਤਲੂਏ ਚੱਟਦੇ ਹੋ। ਪੰਜਾਬੀ ਤੁਸੀਂ ਜ਼ਿਆਦਾ ਕਿ ਪੰਜਾਬੀ ਮੈਂ ਜ਼ਿਆਦਾ? ਜਿਹੜੇ ਐਨ ਆਰ ਆਈ ਉੱਥੇ ਬੈਠ ਕੇ ਝੰਡਾ ਲੈ ਕੇ ਖਾਲਿਸਤਾਨ ਦਾ ਨਾਅਰੇ ਮਾਰਦੇ ਨੇ, ਜਿਹੜੇ ਪੰਜਾਬ ਨੂੰ ਬਰਬਾਦ ਕਰਕੇ ਚਲੇ ਗਏ, ਸਾਡੇ ਵੱਡ ਵਡੇਰੇ, ਮੰਤਰੀ, ਸੀ ਐਮ, ਦੁਨੀਆ ਵਾਲੇ, ਉਹਨਾਂ ਦੀ ਹਿੱਕ ਤੇ ਲੱਤ ਰੱਖ ਕੇ ਜਿਹੜਾ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਇਹ ਗੱਲ ਕਹਿੰਦਾ ਕਿ ਤੂੰ ਬਕਾਊ ਹੈ, ਦੱਸ ਕਿਹੜੀ ਤਲਵਾਰ ਤੇਰੇ ਸੀਸ ਤੇ ਚੱਲੀ ਹੋਈ ਹੈ, ਉਹਨੂੰ ਇਹ ਪੁੱਛਿਆ ਜਾਂਦਾ ਕਿ ਤੁਸੀਂ ਪੰਜਾਬ ਵਾਸਤੇ ਨਹੀਂ ਬੋਲਦੇ। ਜਿਹੜਾ ਬੰਦਾ ਅੱਖ ਚੱਕ ਪਾ ਕੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੁਨੀਆ ਦੇ ਕਿਸੇ ਬੰਦੇ ਤੱਕ ਆਪਣੀ ਪੰਜਾਬੀਅਤ ਵਾਸਤੇ, ਪੰਜਾਬ ਵਾਸਤੇ ਲੋਕਾਂ ਦੀ ਹਿੱਕ ਤੇ ਪੈਰ ਰੱਖ ਕੇ ਕਹਿੰਦਾ ਹੈ ਕਿ ਜਹਾਜ਼ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜੀ ਆਪ ਇੰਗਲਿਸ਼ ਮੇਂ ਬਾਤ ਕਰ ਸਕਤੇ ਹੈਂ ਜਾਂ ਹਿੰਦੀ ਮੇਂ, ਤੇ ਉਹ ਖੜਾ ਹੋ ਕੇ ਏਅਰਕ੍ਰਾਫਟ ਦੇ ਵਿੱਚ ਕਹਿੰਦਾ ਹੈ ਕਿ ਮੈਂ ਪੰਜਾਬੀ 'ਚ ਗੱਲ ਕਰਨਾ, ਪਾਣੀ ਦਾ ਗਲਾਸ ਲਿਆ ਕੁੜੀਏ, ਮੈਂ ਪੀਣਾ ਹੈ, ਤੇ ਸਾਰੇ ਬੰਦੇ ਚੁੱਪ ਕਰਕੇ ਬੈਠੇ ਆ। ਉਹ ਲੋਕ ਮੈਨੂੰ ਕਹਿੰਦੇ ਮੈਂ ਪੰਜਾਬ ਪੰਜਾਬ ਦੀ ਗੱਲ ਨਹੀਂ ਕਰਦਾ। ਮੈਂ ਉਸ ਹੱਦ ਤੱਕ ਪੰਜਾਬ ਦੀ ਗੱਲ ਕਰਦਾ ਤੇ ਕਰਦਾ ਤੇ ਉਸ ਪੰਜਾਬ ਨੂੰ ਪਿਆਰ ਕਰਦਾ। ਇਹ ਜਿੰਨੇ ਬੋਲਣ ਵਾਲੇ ਪੰਜਾਬ 'ਚ ਰਹਿਣ ਵਾਲੇ ਲੋਕ ਨੇ, ਇਹ ਸਿਰਫ ਦਿਖਾਊ ਨੇ, ਕਿਉਂਕਿ ਜਿੱਦਣ ਜਲਜ਼ਲਾ ਚੱਲਿਆ ਮੈਂ ਦਿਖਾ ਦੂੰ, ਸਾਰੇ ਚੱਡਿਆਂ 'ਚ ਦੇ ਕੇ ਭੱਜ ਜਾਣਗੇ ਤੇ ਇੱਥੇ ਰਹਿ ਆ ਬਾਬੇ ਨੇ ਨਹੀਂ ਜਾਣਾ। ਮੈਨੂੰ ਬੜਿਆਂ ਨੇ ਪੀ ਆਰ, ਬੜਿਆਂ ਨੇ ਕੈਨੇਡਾ, ਕਦੇ ਅਮਰੀਕਾ, ਕਦੇ ਕਿਤੇ, ਕਦੇ ਕਿਤੇ, ਸਾਰੇ ਭੱਜ ਗਏ ਇੱਥੋਂ, ਤੂੰ ਰਹਿ ਜਾ। ਮੈਂ ਕਹਿੰਦਾ ਮਰਨਾ ਮੈਂ ਆਪਣੀ ਪੰਜਾਬ ਦੀ ਧਰਤੀ ਤੇ ਮਰਨਾ। ਅੱਜ ਇੱਕ ਬੰਦਾ ਪੰਜਾਬ ਦੇ ਵਿੱਚ ਅਕੈਡਮੀਆਂ ਖੋਲ ਰਿਹਾ ਹੈ, ਪੰਜਾਬੀਅਤ ਨੂੰ ਕਾਇਮ ਕਰ ਰਿਹਾ ਹੈ। ਰਜਨੀ ਵਰਗੀ ਫਿਲਮ ਦੇ ਵਿੱਚ ਤਿੰਨ ਵਾਰੀ ਮਰਦਾ ਬਚਿਆ, ਖੂਨ ਦੀਆਂ ਉਲਟੀਆਂ ਕਰਦਾ ਸ਼ੂਟਿੰਗ ਕਰ ਰਿਹਾ ਕਿ ਮੇਰੀ ਪੰਜਾਬੀਅਤ ਤੇ ਫਿਲਮ ਕੰਪਲੀਟ ਹੋਣੀ ਚਾਹੀਦੀ ਹੈ। ਉਹਨੂੰ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਤੁਸੀਂ ਪੰਜਾਬ ਬਾਰੇ ਨਹੀਂ ਬੋਲਦੇ। ਲੱਖ ਲਾਹਨਤ ਹੈ।
ਮੈਂ ਸਿਰਫ ਪੰਜਾਬ 'ਚ ਸਾਹ ਲੈਂਦਾ, ਪੰਜਾਬ ਵਾਸਤੇ ਬੋਲਦਾ ਹਾਂ। ਇੱਕ ਚੀਜ਼ ਵਾਸਤੇ ਮੈਂ ਹਮੇਸ਼ਾ ਹੀ ਕਹਿੰਦਾ, ਪੰਜਾਬ ਆਪਣਾ ਨਹੀਂ, ਸਾਰਾ ਦੇਸ਼ ਆਪਣਾ। I am an Indian and I belong to India. My country is India. ਠੀਕ ਹੈ ਜੀ?
ਜੀ ਸਰ।
ਤੁਸੀਂ ਆਪਣਾ ਦੇਸ਼ ਕਿਤੇ ਬਣਾਉਣਾ ਬਣਾ ਲਓ, ਜਾ ਕੇ ਜਾਓ, ਕਿਉਂਕਿ ਤੁਸੀਂ ਦੇਸ਼ ਵਾਸਤੇ ਕੁਝ ਨਹੀਂ ਕੀਤਾ। ਹੁਣ ਇਹ ਗੱਲ ਮੈਂ ਤੁਹਾਡੇ ਕੈਮਰੇ 'ਚ ਕਹਿ ਰਿਹਾ, ਤੁਹਾਨੂੰ ਕੋਈ ਹੱਕ ਨਹੀਂ ਕੁਰਸੀਆਂ ਤੇ ਬੈਠਣ ਦਾ, because ਤੁਸੀਂ ਇਸ ਦੇਸ਼ ਨੂੰ ਸਿਰਫ ਲੁੱਟਿਆ। ਜਾਓ ਆਪਣਾ ਦੇਸ਼ ਕਿਤੇ ਹੋਰ ਬਣਾ ਲਓ। ਇਹ ਦੇਸ਼ ਸਾਡਾ ਸੀਗਾ, ਸਾਡਾ ਰਹੂਗਾ, ਐਟਲੀਸਟ ਮੇਰਾ ਸੀਗਾ, ਮੇਰਾ ਰਹੂਗਾ। ਮੈਂ ਇਸੇ ਭਾਰਤ ਮਾਤਾ ਦੀ ਧਰਤੀ ਤੇ ਮਰੂੰਗਾ, ਭਾਵੇਂ ਮੈਨੂੰ ਆਪਣਾ ਸਿਰ ਵਢਾਉਣਾ ਪੈ ਜੇ, ਭਾਵੇਂ ਆਪਣਾ ਖੂਨ ਦੇਣਾ ਪੈ ਜੇ, ਭਾਵੇਂ ਗੋਲੀ ਖਾਣੀ ਪੈ ਜੇ। ਉਹ ਆਦਮੀ ਜਿਹੜਾ ਖੜੇ ਦਰਬਾਰ ਦੇ ਵਿੱਚ ਸਟੇਜ ਤੇ ਇੱਕ ਲੱਖ ਬੰਦਾ ਕਣਕ ਵਾੜ ਵਾਲੇ ਕਹਿ ਸਕਦਾ ਹੈ, ਸਵਾਦ ਤਾਂ ਹੈ ਮੇਰੀ ਪਿੱਠ 'ਚ ਗੋਲੀ ਨਾ ਮਾਰੇ, ਸਿਰ 'ਚ ਗੋਲੀ ਮਾਰੇ ਮੇਰੇ ਤਾਂ ਚੁੱਪ ਹੋਊਗਾ। ਉਹ ਦਿੱਲੀ ਦਰਬਾਰ 'ਚ ਖੜਾ ਹੋ ਕੇ ਕਹਿ ਸਕਦਾ ਕਿ ਜੇ ਗੋਲੀ ਮਾਰਨੀ ਮੇਰੇ ਸਿਰ 'ਚ ਮਾਰੋ, ਤੇ ਤੁਹਾਡੀ ਹਿੰਮਤ ਨਹੀਂ ਪੈਂਦੀ ਗੋਲੀ ਮਾਰਨ। ਉਹ ਬੰਦੇ ਨੂੰ ਇਹ ਪੁੱਛਿਆ ਜਾਂਦਾ ਕਿ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ। ਤੁਸੀਂ ਪੁੱਛਿਓ ਸਵਾਲ ਇਹਨਾਂ ਨੂੰ ਸਾਰੇ ਜਿਹੜੇ ਤੁਹਾਨੂੰ ਪੁੱਛਦੇ ਨੇ ਕਿ ਤੁਸੀਂ ਪੰਜਾਬ ਵਾਸਤੇ ਕੀ ਕੀਤਾ। ਆਪਣੀ ਮਾਂ ਨੂੰ ਛੱਡ ਕੇ ਤੁਸੀਂ ਬਾਹਰ ਚਲੇ ਗਏ। ਧਰਤੀ ਮਾਂ ਪੰਜਾਬ ਦੀ ਤੁਸੀਂ ਇਹ ਪੋਲੀਟੀਸ਼ੀਅਨਾਂ ਦੇ ਸਾਹਮਣੇ ਵੋਟਾਂ ਪਾ ਕੇ ਇਹਨਾਂ ਦੇ ਪੈਰਾਂ ਦੇ ਵਿੱਚ ਪੰਜਾਬ ਦੀ ਮਾਂ ਦੀ ਧਰਤੀ ਦੀ ਚੁੰਨੀ ਪਾੜ ਕੇ ਰੱਖਤੀ। ਤੁਸੀਂ ਪੰਜਾਬੀ ਹੋ? ਤੁਸੀਂ ਉਹੀ ਪੰਜਾਬੀ ਹੋ ਜਿਹੜੇ ਵੋਟਾਂ ਪਾ ਕੇ ਇਹ ਸਰਕਾਰਾਂ ਨੂੰ ਬਣਾਉਂਦੇ ਹੋ। ਦੇਖਿਆ ਸਵਾਦ ਸਰਕਾਰ ਦਾ? ਦੇਖਿਆ ਸਵਾਦ ਬਾਦਲਾਂ ਦਾ? ਦੇਖਿਆ ਸਵਾਦ ਕਾਂਗਰਸ ਦਾ? ਤੁਸੀਂ ਉਹ ਪੰਜਾਬੀ ਹੋ ਜਿਨ੍ਹਾਂ ਨੇ ਆਪ ਹਰਮੰਦਰ ਸਾਹਿਬ ਦੇ ਅਟੈਕ ਕਰਵਾਇਆ। ਮੈਨੂੰ ਪੁੱਛਦੇ ਮੈਂ ਪੰਜਾਬ ਬਾਰੇ ਕੀ ਬੋਲਦਾ? ਔਰ ਤੁਸੀਂ ਉਹ ਪੰਜਾਬੀ ਹੋ ਜਿਨ੍ਹਾਂ ਨੇ ਆਪਣੀਆਂ ਪੱਗਾਂ, ਆਪਣੀਆਂ ਇੱਜ਼ਤਾਂ ਸੈਂਟਰ ਵਾਲਿਆਂ ਦੇ ਪੈਰਾਂ 'ਚ ਰੱਖੀਆਂ ਹੋਈਆਂ ਨੇ, ਮੈਂ ਨਹੀਂ ਰੱਖੀਆਂ। So I am shocked at the question which you asked. But ਹਾਂ, ਮੈਨੂੰ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ। ਮੈਂ ਜ਼ਿੰਦਗੀ ਦੇ ਵਿੱਚ ਇੱਕ ਹਿੰਦੁਸਤਾਨੀ ਹਾਂ। ਇਹ ਦੇਸ਼ ਮੇਰਾ ਹੈ, ਭਾਵੇਂ ਇੱਥੇ ਪੰਜਾਬ ਹੈ, ਭਾਵੇਂ ਹਿਮਾਚਲ ਹੈ, ਭਾਵੇਂ ਹਰਿਆਣਾ। ਮੈਂ ਕਦੇ ਨਹੀਂ ਕਿਹਾ ਮੈਂ ਪੰਜਾਬ ਤੋਂ ਆ। ਬਾਹਰ ਜਾ ਕੇ ਕਿਸੇ ਨੂੰ ਪੁੱਛੋ ਕਿੱਥੋਂ ਆਇਆ, ਮੈਂ ਜੀ ਗੁਜਰਾਤ ਤੋਂ ਆਇਆ, ਮੈਂ ਜੀ ਮਹਾਰਾਸ਼ਟਰ ਤੋਂ ਆਇਆ, ਮੈਂ ਜੀ ਹਿਮਾਚਲ ਤੋਂ ਆਇਆ, ਮੈਂ ਜੀ ਫਲਾਨਾ। ਮੈਂ ਨਹੀਂ ਕਦੇ ਕਿਹਾ। ਮੈਂ ਕਿਹਾ ਮੈਂ ਆਪਣੇ ਦੇਸ਼ ਵਤਨ ਹਿੰਦੁਸਤਾਨ ਸੇ ਆਇਆ। ਕਿੱਥੇ ਚੱਲਿਆ? ਆਪਣੇ ਦੇਸ਼ ਵਤਨ ਹਿੰਦੁਸਤਾਨ ਵਾਪਸ ਜਾ ਰਿਹਾ, ਕਿਉਂਕਿ ਇਸ ਹਿੰਦੁਸਤਾਨ ਦੇ ਵਿੱਚ ਜਿੰਨਾ ਵੀ ਖੂਨ ਡੁੱਲਿਆ ਉਹ ਪੰਜਾਬੀਆਂ ਦਾ ਡੁੱਲਿਆ, ਤੇ ਇਹ ਦੇਸ਼ ਸਿਰਫ ਤੇ ਸਿਰਫ ਪੰਜਾਬ ਦਾ ਔਰ ਉਹ ਲੋਕਾਂ ਦਾ ਜਿਨ੍ਹਾਂ ਦੇ ਵਿੱਚ ਕੁਰਬਾਨੀ ਦਿੱਤੀ।
ਬਟ ਇੱਥੇ ਰੇਸਿਜ਼ਮ ਉੱਤੇ ਜਦ ਤੁਸੀਂ ਜ਼ਿੰਦਗੀ ਸਿਆਸਤ ਕਰੋਗੇ, ਯਾਦ ਰੱਖਿਓ, ਤੁਹਾਡੀਆਂ ਕਬਰਾਂ ਤੇ ਕਿਸੇ ਨੇ ਥੁੱਕਣ ਨਹੀਂ ਆਉਣਾ। ਇਸ ਤਰ੍ਹਾਂ ਹੋਇਆ। ਮੁਗਲਾਂ ਨੇ ਸਭ ਨੂੰ ਮੁਗਲ ਬਣਾਉਣਾ ਚਾਹਿਆ, ਬਰਬਾਦ ਹੋ ਗਏ। ਅੰਗਰੇਜ਼ਾਂ ਨੇ ਸਭ ਨੂੰ ਅੰਗਰੇਜ਼ ਬਣਾਉਣਾ ਚਾਹਿਆ, ਬਰਬਾਦ ਹੋ ਗਏ। ਤੇ ਹੁਣ ਜੇ ਤੁਸੀਂ ਕੁਝ ਰਿਲੀਜਨ ਨੂੰ ਲਿਆ ਕੇ ਹਿੰਦੁਸਤਾਨ ਨੂੰ ਉਹਦੇ ਪੱਲੇ ਪਾਓਗੇ, ਤੁਸੀਂ ਵੀ ਬਰਬਾਦ ਹੋ ਜਾਓਗੇ। ਮੇਰਾ ਕੋਈ ਧਰਮ ਨਹੀਂ, ਮੇਰੇ ਦੋ ਧਰਮ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇੱਕ ਝੂਠ ਤੇ ਇੱਕ ਸੱਚ। ਮੇਰਾ ਧਰਮ ਸੱਚ ਹੈ, ਮੈਂ ਸੱਚ ਦੇ ਰਾਹ ਤੇ ਤੇ ਸੱਚੇ ਰਾਹ ਚੱਲਦਿਆਂ ਉਸਤਤ ਕਰੇਗਾ।